ਸਾਡੇ ਦੇਸ਼ ਵਿੱਚ, ਸਾਡੇ ਪੰਜਾਬ ਵਿੱਚ ਕਈ ਪਹਿਲਾਂ ਵੀ ਇਹੋ ਜਿਹੇ ਹਾਦਸੇ ਹੋਏ ਹਨ, ਜਿਸ ਬਾਰੇ ਹਾਲੇ ਤੱਕ ਕੋਈ ਠੋਸ ਸਬੂਤ ਨਹੀਂ ਮਿਲੇ ਹਨ। ਜਿਵੇਂ ਕਿ ਪਹਿਲਾਂ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਜਾਂ ਕਤਲ ਹੋਇਆ, ਇਸ ਬਾਰੇ ਵੀ ਕੋਈ ਪਤਾ ਨਹੀਂ ਲੱਗਾ ਹਾਲੇ ਤੱਕ। ਉਸੇ ਤਰ੍ਹਾਂ ਰਾਜਵੀਰ ਜਵੰਦੇ ਦਾ ਕੋਈ ਸੱਚ ਪੱਕਾ ਸਾਹਮਣੇ ਨਹੀਂ ਆ ਰਿਹਾ, ਕੋਈ ਅਸਲ ਸਬੂਤ ਅਜੇ ਤੱਕ ਨਹੀਂ ਮਿਲਿਆ। ਇਹ ਕਹਾਣੀਆਂ ਕੋਈ ਕੁਝ ਦੱਸ ਰਿਹਾ ਹੈ, ਕੋਈ ਕੁਝ ਦੱਸ ਰਿਹਾ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਅੱਗੇ ਗੱਲ ਕਰਦੇ ਹਾਂ ਆਪਾਂ, ਰਾਜਵੀਰ ਜਵੰਦੇ ਦੀ ਘਰਵਾਲੀ ਨੇ ਫਰੋਲਿਆ ਦਰਦ, ਦੱਸ ਦਿੱਤਾ ਹਾਦਸੇ ਵਾਲੇ ਦਿਨ ਦਾ ਅਸਲੀ ਸੱਚ। ਰਾਜਵੀਰ ਜਵੰਦਾ ਦਾ ਜਾਣਾ ਇਸ ਦੁਨੀਆ ਲਈ ਹਮੇਸ਼ਾ ਬੈਰਾਗਮਈ ਰਹੇਗਾ, ਕਿਉਂਕਿ ਰਾਜਵੀਰ ਜਵੰਦਾ ਸ਼ਖਸੀਅਤ ਅਜਿਹੀ ਸੀ ਜਿਸ ਨੇ ਆਪਣੇ ਗਾਣੇ ਹੀ ਨਹੀਂ, ਆਪਣੀ ਇਨਸਾਨੀਅਤ ਦੇ ਨਾਤੇ ਵੀ ਲੋਕਾਂ ਦੇ ਵਿੱਚ ਪਿਆਰ ਵੰਡਿਆ ਤੇ ਸ਼ਾਇਦ ਇਸ ਕਰਕੇ ਹੀ ਅੱਜ ਉਸ ਨੂੰ ਬੱਚਾ ਬੱਚਾ ਯਾਦ ਕਰਕੇ ਭਾਵੁਕ ਹੋ ਜਾਂਦਾ ਹੈ। ਜਿੱਥੇ ਉਸ ਦੀ ਮੌਤ ਤੇ ਪੂਰਾ ਪੰਜਾਬ ਸੋਗ ਵਿੱਚ, ਉੱਥੇ ਹੀ ਉਸਦੇ ਪਿੰਡ ਪੋਨਾ ਦੇ ਲੋਕ ਵੀ ਦੱਸਦੇ ਹਨ ਕਿ ਜਵੰਦੇ ਵਰਗਾ ਲਾਇਕ ਪੁੱਤਰ ਦੁਬਾਰਾ ਪੈਦਾ ਨਹੀਂ ਹੋ ਸਕਦਾ, ਕਿਉਂਕਿ ਉਹ ਇੱਕ ਬਹੁਤ ਹੀ ਦਰਿਆਦਿਲ ਇਨਸਾਨ ਸੀ। ਤੇ ਜਿੱਥੇ ਇਹ ਗੱਲ ਦੱਸੀ ਜਾ ਰਹੀ ਹੈ ਕਿ ਰਾਜਵੀਰ ਜਵੰਦੇ ਦੀ ਮੌਤ ਦੋ ਅਵਾਰਾ ਸਾਨ੍ਹਾਂ ਦੇ ਟਕਰਾਉਣ ਕਾਰਨ ਹੋਈ, ਉੱਥੇ ਹੀ ਰਾਜਵੀਰ ਦੀ ਪਤਨੀ ਨੇ ਹੁਣ ਕੈਮਰੇ ਸਾਹਮਣੇ ਆ ਕੇ ਕਈ ਵੱਡੇ ਸੱਚ ਦੱਸ ਦਿੱਤੇ ਹਨ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਤਾਂ ਹੈਰਾਨ ਹੋ ਜਾਓਗੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਦੀ ਪਤਨੀ ਦਾ ਕਹਿਣਾ ਹੈ ਕਿ ਰਾਜਵੀਰ ਨੂੰ ਮੋਟਰਸਾਈਕਲ ਤੇ ਘੁੰਮਣ ਦਾ ਬਹੁਤ ਸ਼ੌਂਕ ਸੀ ਤੇ ਹਰ ਸਾਲ ਉਹ ਆਪਣੇ ਸੱਤ ਅੱਠ ਦੋਸਤਾਂ ਦੇ ਨਾਲ ਘੁੰਮਣ ਲਈ ਜਾਇਆ ਕਰਦਾ ਸੀ। ਇਸ ਵਾਰ ਵੀ ਉਹ ਘੁੰਮਣ ਲਈ ਜਾਣ ਦਾ ਪਲਾਨ ਬਣਾ ਰਿਹਾ ਸੀ। ਰਾਜਵੀਰ ਨੇ ਪਿਛਲੇ ਕਈ ਮਹੀਨਿਆਂ ਤੋਂ ਬੁੱਕ ਕੀਤਾ ਬੀ ਐਮ ਡਬਲਯੂ ਕੰਪਨੀ ਦਾ ਮੋਟਰਸਾਈਕਲ ਖਰੀਦਿਆ ਤੇ ਟੈਕਸ ਵਗੈਰਾ ਪਾ ਉਸ ਮੋਟਰਸਾਈਕਲ ਦੀ ਕੀਮਤ ਲਗਭਗ ਸਤਾਈ ਲੱਖ ਰੁਪਏ ਦੱਸੀ ਜਾ ਰਹੀ ਹੈ। ਉਸ ਦੀ ਪਤਨੀ ਨੇ ਕਿਹਾ ਕਿ ਜਦੋਂ ਰਾਜਵੀਰ ਨੇ ਘਰੋਂ ਜਾਣਾ ਸੀ ਤਾਂ ਉਸਨੇ ਕਿਹਾ, ਤੁਸੀਂ ਮੋਟਰਸਾਈਕਲ ਦੀ ਥਾਂ ਤੇ ਗੱਡੀ ਲੈ ਜਾਂਦੇ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਦ ਖਰਾਬ ਹੋ ਜਾਵੇ। ਤਾਂ ਰਾਜਵੀਰ ਨੇ ਉਸ ਦੀ ਗੱਲ ਨੂੰ ਨਕਾਰਦਿਆਂ ਕਿਹਾ, ਮੋਟਰਸਾਈਕਲ ਦਾ ਨਜ਼ਾਰਾ ਗੱਡੀ ਤੇ ਨਹੀਂ ਆ ਸਕਦਾ। ਤੇ ਉਸਨੇ ਆਪਣੀ ਪਤਨੀ ਦੀ ਇੱਕ ਨਾ ਸੁਣੀ ਤੇ ਉਹ ਬਾਈਕ ਤੇ ਰਾਈਡਿੰਗ ਲਈ ਨਿਕਲ ਗਿਆ ਤੇ ਜਦੋਂ ਗਿਆ ਤਾਂ ਥੋੜ੍ਹੇ ਸਮੇਂ ਬਾਅਦ ਹੀ ਉਸ ਦਾ ਐਕਸੀਡੈਂਟ ਹੋ ਗਿਆ ਤੇ ਉਸ ਦਾ ਐਕਸੀਡੈਂਟ ਅਜੇ ਤੱਕ ਵੀ ਲੋਕਾਂ ਦੇ ਮਨਾਂ ਵਿੱਚ ਸ਼ੱਕ ਦੀ ਘੜੀ ਤੇ ਖੜਾ ਹੈ। ਪਰਿਵਾਰ ਤੱਕ ਇਹ ਖਬਰ ਬਹੁਤ ਲੇਟ ਪਹੁੰਚੀ। ਉਸ ਦੇ ਦੋਸਤਾਂ ਨੇ ਕੈਮਰੇ ਸਾਹਮਣੇ ਆ ਕੇ ਕਿਹਾ ਕਿ ਕਰੀਬ ਪੰਜ ਮੋਟਰਸਾਈਕਲਾਂ ਤੇ ਰਾਜਵੀਰ ਜਵੰਦਾ ਹੁਣੇ ਰਾਈਡਿੰਗ ਤੇ ਨਿਕਲੇ ਸਨ। ਰਾਜਵੀਰ ਦਾ ਮੋਟਰਸਾਈਕਲ ਚਾਰ ਨੰਬਰ ਤੇ ਸੀ ਤੇ ਅਚਾਨਕ ਝਾੜੀਆਂ ਦੇ ਵਿੱਚੋਂ ਭਿੜਦੇ ਭਿੜਦੇ ਦੋ ਅਵਾਰਾ ਸਾਨ੍ਹ ਇੱਕਦਮ ਬਾਹਰ ਨਿਕਲੇ ਤੇ ਉਸ ਦੇ ਵਿੱਚ ਆ ਆਣ ਵੱਜੇ। ਸ਼ਾਇਦ ਜੇ ਮੋਟਰਸਾਈਕਲ ਤੇਜ਼ ਹੁੰਦਾ ਤਾਂ ਉਹਨਾਂ ਸਾਨ੍ਹਾਂ ਨੂੰ ਉਹਨਾਂ ਸਾਨ੍ਹਾਂ ਨੂੰ ਪਾਰ ਕਰ ਜਾਂਦਾ, ਪਰ ਕਹਿੰਦੇ ਹਨ ਕਿ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ ਤੇ ਅਵਾਰਾ ਸਾਨ੍ਹ ਇੰਨੀ ਜ਼ੋਰ ਨਾਲ ਰਾਜਵੀਰ ਦੇ ਵਿੱਚ ਵੱਜੇ ਕਿ ਉਹ ਬਾਈਕ ਤੋਂ ਜ਼ੋਰ ਨਾਲ ਸੜਕ ਤੇ ਥੱਲੇ ਵੱਜਿਆ ਤੇ ਉਸਦੀ ਘਰਵਾਲੀ ਨੇ ਹੁਣ ਨਵੇਂ ਖੁਲਾਸੇ ਦੇ ਵਿੱਚ ਇਹ ਕਿਹਾ ਕਿ ਸਾਡੇ ਤੱਕ ਰਾਜਵੀਰ ਦੀ ਖਬਰ ਇੰਨੀ ਲੇਟ ਕਿਉਂ ਪਹੁੰਚੀ ਤੇ ਜਦੋਂ ਰਾਜਵੀਰ ਨੂੰ ਚੱਕ ਕੇ ਬੱਦੀ ਦੇ ਨੇੜੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤਾਂ ਉਸ ਦਾ ਇਲਾਜ ਡਾਕਟਰਾਂ ਨੇ ਕਿਉਂ ਨਹੀਂ ਕੀਤਾ। ਤੇ ਪਰ ਰਾਜਵੀਰ ਦੇ ਇਸ ਕੇਸ ਦੀ ਸੁਣਵਾਈ ਹਾਈ ਕੋਰਟ ਦੇ ਵਿੱਚ ਵੀ ਹੋਈ ਸੀ, ਜਿੱਥੇ ਕੇਂਦਰ ਨੇ ਜਲਦ ਤੋਂ ਜਲਦ ਸਥਾਨਕ ਪੁਲਿਸ ਦੇ ਕੋਲੋਂ ਇਸ ਦਾ ਜਵਾਬ ਦਾਇਰ ਕਰਨ ਦੀ ਮੰਗ ਕੀਤੀ ਹੈ, ਕਿਉਂਕਿ ਵਕੀਲ ਦਾ ਕਹਿਣਾ ਹੈ ਕਿ ਜੇ ਸਮੇਂ ਸਿਰ ਡਾਕਟਰ ਰਾਜਵੀਰ ਦਾ ਇਲਾਜ ਕਰ ਦਿੰਦਾ ਤਾਂ ਸ਼ਾਇਦ ਅੱਜ ਰਾਜਵੀਰ ਸਾਡੇ ਵਿਚਕਾਰ ਹੁੰਦਾ। ਤੇ ਉਸ ਦਾ ਕਹਿਣਾ ਹੈ ਕਿ ਇਸ ਕੇਸ ਦੀ ਸੁਣਵਾਈ ਤੇ ਜਾਂਚ ਅਸੀਂ ਪੂਰੀ ਬਰੀਕੀ ਦੇ ਨਾਲ ਕਰਵਾ ਰਹੇ ਹਾਂ, ਜੋ ਰਾਜਵੀਰ ਵਰਗਾ ਕੋਈ ਹੋਰ ਨੌਜਵਾਨ ਅਜਿਹੇ ਹਾਦਸੇ ਦਾ ਸ਼ਿਕਾਰ ਨਾ ਹੋਵੇ, ਪਰਿਵਾਰ ਨੂੰ ਸੰਤਾਪ ਨਾ ਭੋਗਣਾ ਪਵੇ, ਕਿਉਂਕਿ ਚਿਰਾਂ ਬਾਅਦ ਜੱਗ ਤੇ ਇਹੋ ਜਿਹੇ ਹੀਰੇ ਪੈਦਾ ਹੁੰਦੇ ਹਨ। ਤੇ ਬਾਕੀ ਹੋਰ ਵੀ ਬਹੁਤ ਸਾਰੇ ਸਵਾਲ ਰਾਜਵੀਰ ਦੀ ਮੌਤ ਦੇ ਜ਼ਿਹਨ ਵਿੱਚ ਆਉਂਦੇ ਹਨ, ਜਿਨ੍ਹਾਂ ਬਾਰੇ ਅੱਜ ਵੀ ਲੋਕ ਸੋਚ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਹਾਦਸੇ ਵਾਲੇ ਦਿਨ ਦਾ ਸਮੇਂ ਦਾ ਸੱਚ ਅੱਗੇ ਕਿਉਂ ਨਹੀਂ ਆ ਰਿਹਾ। ਕੋਈ ਕਹਿ ਰਿਹਾ ਹੈ ਬਲੈਰੋ ਨਾਲ ਟੱਕਰ ਹੋਈ ਤੇ ਕੋਈ ਕਹਿ ਰਿਹਾ ਹੈ ਅਵਾਰਾ ਸਾਨ੍ਹਾਂ ਦੇ ਨਾਲ, ਪਰ ਬੱਦੀ ਦੀ ਪੁਲਿਸ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਹੈ ਕਿ ਰਾਜਵੀਰ ਦੀ ਮੌਤ ਅਵਾਰਾ ਸਾਨ੍ਹਾਂ ਦੇ ਵਿੱਚ ਵੱਜਣ ਕਾਰਨ ਹੋਈ ਹੈ। ਬਾਕੀ ਸਾਡੀ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਰਾਜਵੀਰ ਵੀਰ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ ਤੇ ਉਸ ਦੀ ਮੌਤ ਦਾ ਅਸਲੀ ਸੱਚ ਜਲਦ ਤੋਂ ਜਲਦ ਸਾਹਮਣੇ ਆਵੇ। ਤੇ ਬਾਕੀ ਰਾਜਵੀਰ ਦੀਆਂ ਯਾਦਾਂ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਗੂੰਜਦੀਆਂ ਰਹਿਣਗੀਆਂ, ਕਿਉਂਕਿ ਰਾਜਵੀਰ ਅਜਿਹਾ ਕਲਾਕਾਰ ਸੀ ਜਿਸ ਨੇ ਅੱਜ ਤੱਕ ਵੀ ਕਦੇ ਆਪਣੇ ਕੈਰੀਅਰ ਦੇ ਵਿੱਚ ਕੋਈ ਗਲਤ ਗੀਤ ਜਾਂ ਕੋਈ ਗਲਤ ਨਹੀਂ ਗਾਏ, ਜੋ ਪਰਿਵਾਰ ਦੇ ਵਿੱਚ ਬੈਠ ਕਿ ਨਾ ਸੁਣ ਸੁਣੇ ਜਾ ਸਕਣ। ਬਾਕੀ ਸਾਡੇ ਵੱਲੋਂ ਅਰਦਾਸ ਹੈ ਕਿ ਪਰਮਾਤਮਾ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਫਿਰ ਤੋਂ ਰਾਜਵੀਰ ਅਜਿਹਾ ਸੋਹਣਾ ਕ ਫਨਕਾਰ ਬਣ ਕੇ ਧਰਤੀ 'ਤੇ ਆਵੇ ਤੇ ਆਪਣੇ ਸੁਰਾਂ ਦੇ ਨਾਲ ਲੋਕਾਂ ਦੇ ਦਿਲ ਕੀਲੇ। ਪਰਿਵਾਰ ਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਅਜੇ ਮਾਂ ਅਤੇ ਭੈਣ ਤੇ ਪਤਨੀ ਦੇ ਹਾਲਾਤ ਬਹੁਤ ਨਾਜ਼ੁਕ ਹਨ ਤੇ ਉਹ ਅੱਜ ਵੀ ਰਾਜਵੀਰ ਦੀ ਉਡੀਕ ਵਿੱਚ ਹਨ ਕਿ ਕਿਤੇ ਸਾਡਾ ਸੋਹਣਾ ਭਰਾ, ਸੋਹਣਾ ਪੁੱਤ ਤੇ ਸੋਹਣਾ ਪਤੀ ਵਾਪਸ ਆ ਜਾਵੇ, ਕਿਉਂਕਿ ਪਹਿਲਾਂ ਰਾਜਵੀਰ ਦੇ ਪਿਤਾ ਦੇ ਜਾਣ ਦਾ ਦਰਦ ਮਾਂ ਭੁੱਲ ਨਹੀਂ ਸਕੀ। ਉੱਤੋਂ ਸੋਹਣੇ ਸੁਨੱਖੇ ਪੁੱਤ, ਉੱਚੇ ਲੰਮੇ ਸਾਢੇ ਛੇ ਫੁੱਟ ਦੇ ਪੁੱਤ ਦਾ ਜਾਣਾ ਇੱਕ ਨਵਾਂ ਵੈਰਾਗ ਬਣ ਗਿਆ। ਤੇ ਬਾਕੀ ਰਾਜਵੀਰ ਹਮੇਸ਼ਾ ਹੀ ਸਾਡੇ ਦਿਲਾਂ ਦੇ ਵਿੱਚ ਆਬਾਦ ਰਹੇਗਾ। ਤੇ ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਰਾਜਵੀਰ ਦਾ ਹਾਦਸਾ ਦੋ ਅਵਾਰਾ ਸਾਨ੍ਹਾਂ ਨਾਲ ਹੋਇਆ ਜਾਂ ਕੋਈ ਇਸ ਹਾਦਸੇ ਦੇ ਪਿੱਛੇ ਕੋਈ ਸਾਜ਼ਿਸ਼ ਰਚੀ ਗਈ ਸੀ? ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।